ਰੋਟਰੀ ਕਲੱਬ ਅੰਮ੍ਰਿਤਸਰ ਵੱਲੋਂ ਅੰਮ੍ਰਿਤਸਰ ਨੂੰ ਹਰਿਆ ਭਰਿਆ ਅਤੇ ਖੁਸ਼ਹਾਲ ਬਣਾਉਣ ਵਾਸਤੇ ਕੀਤਾ ਵੱਡਾ ਉਪਰਾਲਾ। ਗੁਰੂ ਨਗਰੀ ਨੂੰ ਗਰੀਨ ਸਿਟੀ ਬਣਾਉਣ ਵਾਸਤੇ 11,000 ਪੌਦੇ ਲਾਉਣ ਦੀ ਕੀਤੀ ਸ਼ੁਰੂਆਤ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
कुछ समय के बाद एसी काम नहीं करेगा। अभी गर्मी हो रही है, एसी चला रहे हैं, और गर्मी होगी और एसी चलाएंगे, और एक वक्त आएगा कि एसी काम नहीं करेगा। तो हमने भी क्लीन अमृतसर ग्रीन अमृतसर की जो हमारी टीम है, बरिंदर सिंह जी आए हैं, मनु शर्मा जी आए हैं, सारी टीम है। ये सोच करके ही हमने चलाया था कि अमृतसर में बहुत सारे प्रोजेक्ट शुरू हुए पॉलिटिशियंस की तरफ से। अमनदीप जी को पता है, नवजोत सिंह सिद्धू ने 1 करोड़ रुपए अपनी जेब से दिए थे, आप याद कीजिए, ठीक है ना। लेकिन उन्होंने क्या किया था, सरकार को दे दिया था, डीसी के खाते में दे दिया। मैंने कहा कि स्कूल, कॉलेज और रोटरीज को दीजिए। हमने कहा कि रोटरी को 5 लाख देंगे तो वो 25 लाख का लगाएंगे, स्कूल को 5 लाख का देंगे तो वो 5 लाख का रुपया देंगे, वो भी 25 लाख का। तो बात यह है कि पेड़ लगाना और पेड़ को बचाना ये बहुत ज़रूरी हो गया है। आज भी कहीं आप देखेंगे कि जब हम पेड़ लगाते हैं और थोड़े समय बाद देखते हैं कि वो पेड़ ख़त्म हो गया तो बहुत दुख होता है। अब देखिए, गर्मी का मौसम है और धूप में हम होते हैं, एक पेड़ की छाँव में चले जाते हैं तो कितना सुकून मिलता है।
ਚੇਅਰਮੈਨ ਰੋਟਰੀ ਕਲੱਬ ਅੰਮ੍ਰਿਤਸਰ ਸੈਂਟਰ, ਮੈਂ ਪਿਛਲੇ 30 ਸਾਲ ਤੋਂ ਕਲੱਬ ਨਾਲ ਜੁੜਿਆ ਹਾਂ ਔਰ ਅੱਜ ਤੋਂ 20 ਸਾਲ ਪਹਿਲਾਂ ਮੈਂ ਪ੍ਰੈਜ਼ੀਡੈਂਟ ਸਾਂ। ਹੁਣ ਮੈਂ ਚੇਅਰਮੈਨ ਹਾਂ ਕਲੱਬ ਦਾ ਔਰ ਸਾਰੇ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਦਾ ਕੋਆਰਡੀਨੇਟਰ ਹਾਂ। ਸਾਡਾ ਇੱਕੋ ਹੀ ਪ੍ਰਯਾਸ ਹੈ, ਇੱਕੋ ਹੀ ਉਪਰਾਲਾ ਹੈ ਕਿ ਅਸੀਂ ਦੇਸ਼ ਭਰ 'ਚ ਤੇ ਨਹੀਂ, ਅਗਰ ਪੰਜਾਬ, ਹਿਮਾਚਲ, ਜੰਮੂ ਕਸ਼ਮੀਰ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰੀਏ, ਬੂਟੇ ਲਾਈਏ। ਸਾਡੀ ਕਲੱਬ ਅੰਮ੍ਰਿਤਸਰ ਸੈਂਟਰ ਅੰਮ੍ਰਿਤਸਰ ਦੇ ਵਿੱਚ 11,000 ਪੌਦੇ ਦਾ ਅੱਜ ਗੁਰੂ ਪੂਰਨਿਮਾ ਵਾਲੇ ਦਿਨ ਸੰਕਲਪ ਕਰ ਰਹੀ ਹੈ ਔਰ ਵਿਦ ਅਸੀਂ ਟਰੀ ਗਾਰਡ ਲਗਾ ਰਹੇ ਹਾਂ। ਅੱਜ ਅਸੀਂ 111 ਪੌਦੇ ਲਗਾਣੇ ਆ 111 ਟਰੀ ਗਾਰਡ ਨਾਲ। 111 ਦਾ ਮੰਤਵ ਹੈਗਾ ਬ੍ਰਹਮਾ, ਵਿਸ਼ਨੂੰ, ਮਹੇਸ਼। ਔਰ ਅੱਜ ਗੁਰੂ ਪੂਰਨਿਮਾ ਹੈ, ਗੁਰੂ ਬ੍ਰਹਮਾ, ਗੁਰੂ ਵਿਸ਼ਨੂੰ, ਗੁਰੂ ਮਹੇਸ਼ਵਰਾ, ਉਹਨਾਂ ਦੇ ਨਾਂ 'ਤੇ ਅਸੀਂ ਦੁਨੀਆ ਨੂੰ, ਸਮਾਜ ਨੂੰ, ਧਰਮ ਨੂੰ ਜਾਗਰੂਕ ਕਰ ਰਹੇ ਹਾਂ, ਲੋਕਾਂ ਨੂੰ ਸਮਝਾ ਰਹੇ ਹਾਂ, ਚਾਹੇ ਧਰਮ ਦੇ ਨਾਂ 'ਤੇ ਸਮਝਣ, ਚਾਹੇ ਕਰਮ ਦੇ ਨਾਂ 'ਤੇ ਸਮਝਣ। ਅਗਰ ਨਹੀਂ ਸਮਝਣਗੇ ਨਾ, ਧਰਤੀ 'ਤੇ ਗਰਮੀ ਵਧੇਗੀ, ਬਹੁਤ ਜ਼ਿਆਦਾ ਦਿੱਕਤ ਹੋਏਗੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਾਓ ਔਰ ਜ਼ਿਆਦਾ ਤੋਂ ਜ਼ਿਆਦਾ ਸ਼ਹਿਰ ਨੂੰ ਹਰਿਆ ਭਰਿਆ ਕਰੋ ਤਾਂ ਕਿ ਪੋਲਿਊਸ਼ਨ ਤੋਂ ਬਚ ਸਕੀਏ। ਅੱਜ 45-50 ਡਿਗਰੀ ਟੈਂਪਰੇਚਰ ਰੂਟੀਨ 'ਚ ਹੋ ਜਾਂਦਾ, ਸਾਹ ਨਹੀਂ ਆਉਂਦਾ। ਉਹ ਸਭ ਦੇ ਬਾਵਜੂਦ ਅਸੀਂ ਬੂਟੇ ਲਾਵਾਂਗੇ ਤੇ ਏਸੀਆਂ ਦੀ ਘਬਰਾਹਟ ਤੋਂ ਬਚਾਂਗੇ, ਅੱਗ ਤੋਂ ਬਚਾਂਗੇ, ਕਿਉਂਕਿ ਇੱਕ ਬੂਟਾ ਪੌਦਾ ਹੈ ਜਿਹੜਾ ਸਾਨੂੰ ਪਾਣੀ ਵੱਧ ਤੋਂ ਵੱਧ ਖਿੱਚ ਸਕਦਾ।
ਰੋਟੇਰੀਅਨ ਅਮਨਦੀਪ ਲੂਥਰਾ, ਰੋਟਰੀ ਕਲੱਬ ਅੰਮ੍ਰਿਤਸਰ ਸੈਂਟਰਲ ਤੋਂ। ਅਸੀਂ ਜੋ ਅੱਜ ਮੁਹਿੰਮ ਸ਼ੁਰੂ ਕੀਤੀ ਹੈ 11,000 ਪੌਦਾ ਲਗਾਉਣ ਦੀ, ਉਹ ਅੱਜ ਸਾਡੀ ਸ਼ੁਰੂਆਤ ਹੈ। ਵਰਿੰਦਾਵਨ ਗਾਰਡਨ ਤੋਂ ਅਸੀਂ ਸਟਾਰਟ ਕੀਤਾ ਹੈ। ਇਸ ਤਰ੍ਹਾਂ ਹੀ ਬਾਕੀ ਏਰੀਆ ਵਿੱਚ ਅਸੀਂ ਨਾਲ ਨਾਲ ਚੱਲਦੇ ਜਾਵਾਂਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਕੋਲੋਂ ਸਹਿਯੋਗ ਮਿਲੇਗਾ।
ਕਿੰਨੇ ਬੂਟੇ ਲਗਾ ਰਹੇ?
ਅਸੀਂ 11,000 ਪੌਦੇ ਪੂਰੇ ਲਗਾਉਣੇ ਆ। ਅਸੀਂ ਅੱਜ 111 ਪੌਦੇ ਲਗਾ ਚੁੱਕੇ ਹਾਂ। ਬਾਕੀ ਹਰ ਵੀਕ, ਹਰ ਮਾਰਨਿੰਗ ਵਾਕ ਦੀ ਜਗ੍ਹਾ ਸਾਡਾ ਟੀਚਾ ਹੋਏਗਾ ਅਸੀਂ ਪੌਦੇ ਲਗਾਉਣ ਦਾ। ਔਰ ਜਿਹੜੇ ਜਿੱਥੇ ਜਿੱਥੇ ਪੌਦੇ ਲਗਾ ਰਹੇ ਹਾਂ ਅਸੀਂ, ਜਿਸ ਜਿਸ ਘਰ ਦੇ ਅੱਗੇ, ਜਿਸ ਜਿਸ ਸ਼ਾਪ ਦੇ ਅੱਗੇ, ਜਿਸ ਜਿਸ ਡਿਵਾਈਡਰ ਤੇ, ਅਸੀਂ ਉਹ ਦੁਕਾਨਦਾਰ ਨੂੰ, ਉਸ ਘਰ ਦੇ ਮਾਲਕ ਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਉਹ ਪੌਦੇ ਦੀ ਦੇਖਭਾਲ ਵੀ ਨਾਲ ਕਰਨਗੇ। ਬਾਕੀ ਪੌਦੇ ਲੱਗ ਜਾਂਦੇ ਆ, ਸਾਡਾ ਵਿਦ ਟਰੀ ਗਾਰਡ ਲੱਗ ਰਿਹਾ ਹੈ। ਟਰੀ ਗਾਰਡ ਦੇ ਨਾਲ ਨੈਸੈਸਿਟੀ ਹੈ, ਛੋਟੇ ਬੂਟੇ ਹੁੰਦੇ ਆ, ਕੋਈ ਜਾਨਵਰ ਨਾ ਖਾ ਜਾਏ, ਟਰੀ ਗਾਰਡ ਨੈਸੈਸਿਟੀ ਹੈ। ਜਿਸ ਤਰ੍ਹਾਂ ਹੀ ਪੌਦਾ ਵੱਡਾ ਹੋ ਜਾਏਗਾ, ਉਹ ਟਰੀ ਗਾਰਡ ਨੂੰ ਉਠਾ ਕੇ ਛੋਟੇ ਪੌਦੇ ਦੇ ਨਾਲ ਅਟੈਚ ਕਰ ਦਿੱਤਾ ਜਾਏਗਾ। ਧੰਨਵਾਦ ਜੀ।
ਸਰ, ਹੋ ਰਹੀ ਆ, ਜੀਵ ਜੰਤੂ ਖਤਮ ਹੋ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ?
ਦੇਖੋ, ਇਨਫਰਾਸਟ੍ਰਕਚਰ ਜਿਸ ਤਰ੍ਹਾਂ ਜਿਸ ਤਰ੍ਹਾਂ ਵਧੇਗਾ, ਉਸ ਤਰ੍ਹਾਂ ਉਸ ਤਰ੍ਹਾਂ ਪੌਦਿਆਂ ਨੂੰ ਇਹ ਹਟਾ ਕੇ ਸੜਕਾਂ ਖੁੱਲੀਆਂ ਕੀਤੀਆਂ ਜਾ ਰਹੀਆਂ। ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਵਹੀਕਲ ਵਧ ਰਿਹਾ, ਉਹਦੇ ਵਿੱਚ ਸੋਲਿਊਸ਼ਨ ਤੇ ਇਹੋ ਹੈ, ਅਗਰ ਇਹ 10 ਪੌਦੇ ਉਤਾਰਦੇ ਆ, 10 ਪੇੜ ਕੱਟਦੇ ਆ, ਉਹਦੀ ਜਗ੍ਹਾ 15 ਪੌਦੇ ਲਗਾਏ ਜਾਣ। ਤੇ ਉਹ ਦੇਖੋ, ਗਵਰਨਮੈਂਟ ਇਸ ਵੱਲੋਂ ਥੋੜਾ ਪਿੱਛੇ ਰਹਿ ਗਈ ਹੈ, ਇਸ ਲਈ ਸਾਨੂੰ ਰੋਟੇਰੀਅਨਸ ਨੂੰ ਅੱਗੇ ਆਉਣਾ ਪਿਆ। ਰੋਟੇਰੀਅਨਸ ਹੈ ਫਿਰ ਕੰਮ ਦਾ ਟੀਚਾ ਲੈ ਕੇ ਚੱਲਣਗੇ।
ਮੇਰਾ ਨਾਮ ਰਾਜੀਵ ਕਪੂਰ ਹੈ। ਐਜ਼ ਏ ਰੋਟਰੀ 'ਚ ਮੈਂ ਸੈਕਟਰੀ ਹਾਂ ਔਰ ਮੇਰੇ ਨਾਲ ਅਮਨ ਜੀ, ਉਹ ਪ੍ਰੈਜ਼ੀਡੈਂਟ ਹੈ। ਸਾਡਾ ਇਹਦਾ ਟੀਚਾ ਸੀ ਸਾਵਣ ਦੇ ਮਹੀਨੇ ਦਾ ਕਿ ਅਸੀਂ ਆਪਣਾ ਜਿਹੜਾ ਆਪਣੀ ਧਰਤੀ ਨੂੰ ਹਰਾ ਭਰਾ ਬਣਾਉਣਾ ਹੈ, ਉਹ ਅਸੀਂ ਸ਼ੁਰੂ ਕਰ ਦਿੱਤਾ ਹੈ। ਅੱਜ 111 ਪੌਦੇ ਹੀ ਆਪਣੇ ਵਰਿੰਦਾਵਨ ਗਾਰਡਨ 'ਚ ਲਗਾਤੇ ਹੈ। ਇਸ ਤੋਂ ਇਲਾਵਾ ਅਸੀਂ ਆਪਣੇ ਹਰ ਮੈਂਬਰਸ ਨੂੰ ਐਡਵਾਈਸ ਕਰਨੇ ਆ ਕਿ ਦੋ ਪੌਦੇ ਆਪਣੇ ਘਰ ਦੇ ਅੱਗੇ ਜ਼ਰੂਰ ਲਗਾਓ, ਤਾਂ ਕਿ ਸਾਡੀ ਧਰਤੀ ਹਰੀ ਭਰੀ ਰਵੇ, ਆਕਸੀਜਨ ਮਿਲਦੀ ਰਵੇ, ਪਾਣੀ ਦਾ ਜੁਗਾੜ ਸਾਡਾ ਬਣਦਾ ਰਵੇ, ਕਿਉਂਕਿ ਪਾਣੀ ਜੋ ਨੀਚੇ ਹੀ ਜਾਈ ਜਾ ਰਿਹਾ ਹੈ। ਇੱਕੋ ਹੀ ਕੰਮ ਹੈ ਜਿਹੜਾ ਸਾਡੇ ਪੌਦੇ ਜਿੰਨੇ ਲਗਾਵਾਂਗੇ, ਉਨਾ ਸਾਡਾ ਸਰਵਾਈਵਲ ਹੋਏਗਾ। ਸੋ ਮੈਂ ਸਾਰੇ ਆਪਣੇ ਜਿਹੜੇ ਮੈਂਬਰਸ ਹੈ, ਪਲੱਸ ਜਿਹੜੇ ਸਾਡੇ ਜਿੰਨੇ ਵੀ ਲੋਕ ਹੈ, ਉਹਨਾਂ ਨੂੰ ਮੈਂ ਕਹਾਂਗਾ ਕਿ ਜਿੰਨੇ ਜ਼ਿਆਦਾ ਜ਼ਿਆਦਾ ਹੋ ਸਕਦੇ ਪੌਦੇ ਲਗਾਓ, ਆਪਣੇ ਪੰਜਾਬ ਨੂੰ, ਭਾਰਤ ਦੇਸ਼ ਨੂੰ, ਅੰਮ੍ਰਿਤਸਰ ਨੂੰ ਹਰਾ ਭਰਾ ਬਣਾਓ। ਤੇ ਜਿਹੜਾ ਕਿ ਇਹ ਟੀਚਾ ਸ਼ੁਰੂ ਕੀਤਾ ਹੈ ਪ੍ਰੈਜ਼ੀਡੈਂਟ ਐਜ਼ ਏ ਅਮਨ ਜੀ ਨੇ ਔਰ ਐਜ਼ ਏ ਸੈਕਟਰੀ ਔਰ ਆਪਣੇ ਕਲੱਬ ਵੱਲੋਂ।
ਜਿਹੜਾ ਉਪਰਾਲਾ ਤੁਸੀਂ ਕਰ, ਇਹਦੇ ਵਿੱਚ ਕੋਈ ਗਵਰਨਮੈਂਟ ਦਾ ਵੀ ਯੋਗਦਾਨ ਹੈਗਾ ਕਿ ਗਵਰਨਮੈਂਟ ਬਿਲਕੁਲ ਇਸ ਪਾਸੇ?
ਦੇਖੋ ਜੀ, ਰੋਟਰੀ ਦਾ ਸਾਡਾ ਮਤਲਬ ਇਹ ਹੈ ਕਿ ਅਸੀਂ ਰੋਟਰੀ ਜਿਹੜੇ ਸੀ, ਅਸੀਂ ਲੋਕ ਆਪ ਸ਼ੁਰੂ ਕੀਤਾ ਹੈ। ਜੇ ਅਸੀਂ ਸ਼ੁਰੂ ਕੀਤਾ ਹੈ, ਸ਼ਾਇਦ ਸਾਡੇ ਨਾਲ ਲੋਕੀ ਉਹਦੇ ਉਜਾਗਰ ਹੋਣ ਤੇ ਉਹ ਕੰਮ ਸ਼ੁਰੂ ਕਰਨ। ਅਸੀਂ ਹਾਲੇ ਆਪਣੀ ਗੌਰਮੈਂਟ ਕੋਲ ਕੋਈ ਸਹਾਇਤਾ ਨਹੀਂ ਲਿੱਤੀ ਕਿਸੇ ਤਰ੍ਹਾਂ ਦੀ ਵੀ।
ਤੁਸੀਂ ਗਵਰਨਮੈਂਟ ਨਹੀਂ ਦੇਣਾ ਚਾਹੋ?
ਮੈਂ ਮੈਸੇਜ ਇਹ ਦੇਣਾ ਚਾਹਾਂਗਾ ਗੌਰਮੈਂਟ ਨੂੰ।
ਪਾਸੇ ਤੁਸੀਂ ਲਾ ਰਹੇ ਹੋ ਪੌਦੇ, ਦੂਜੇ ਪਾਸੇ ਜਿਵੇਂ ਹਾਈਵੇਜ਼ ਵਗੈਰਾ ਬਣ ਰਹੇ ਨੇ ਤੇ ਪੇੜ ਪੌਦੇ ਕੱਟੇ ਜਾ ਰਹੇ ਨੇ।
ਇਹ ਪਲੈਨਿੰਗ ਨਾਲ ਚੀਜ਼ ਹੁੰਦੀ ਹੈ ਜੀ ਕਿ ਬਈ ਇਹ ਚੀਜ਼ਾਂ ਸਾਰੀ ਪਲੈਨਿੰਗ ਨਾਲ ਹੈ। ਗੌਰਮੈਂਟ ਨੂੰ ਪਤਾ ਹੋਣਾ ਚਾਹੀਦਾ ਕਿ ਵੀ ਕਿੱਥੇ ਕੋਈ ਚੀਜ਼ ਅਸੀਂ ਸਾਨੂੰ ਅਲਾਓ ਕਰਦੇ ਆ, ਚੀਜ਼ ਇੱਥੇ ਲਗਾਉਣੀ ਹੈ, ਇਹ ਕਰਨੀ ਹੈ, ਉਹ ਉਹਨਾਂ ਦਾ ਹੈਗਾ। ਸਾਨੂੰ ਤੇ ਹੈਗਾ ਕਿ ਸਾਨੂੰ ਗੌਰਮੈਂਟ ਸਪੋਰਟ ਕਰੇ ਤੇ ਅਸੀਂ ਸ਼ਾਇਦ ਅੰਮ੍ਰਿਤਸਰ ਨੂੰ ਅੱਜ ਦੇ 5 ਸਾਲਾਂ ਤੋਂ ਆਉਣ ਵਾਲਿਆਂ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਨਾਲ ਮਿਲ ਕੇ ਬਹੁਤ ਉੱਪਰ ਲਿਆ ਸਕਦੇ।